ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ, ਇਹ ਤਾਂ ਪੰਜਾਬ ਦੀ ਹੈ। ਤੁਹਾਡਾ ਕਿਸਾਨਾਂ ਦੇ ਨਾਲ ਕਿਆ ਵੈਰ ਹੈ ਆਮ ਆਦਮੀ ਪਾਰਟੀ ਵਾਲਿਓ? ਤੁਹਾਨੂੰ ਦੱਸ ਤਾਂ ਦੋ ਕਿ ਤੁਹਾਡਾ ਕਿਸਾਨੀ ਨਾਲ ਕਿਆ ਵੈਰ ਹੈ। ਸਰਪੰਚ ਸਾਹਿਬ, ਇਹ ਘੇਰੀ ਖੜੇ ਤੁਹਾਨੂੰ।
ਹੋਰ ਜੀ ਸਵੇਰ ਦੇ।
ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਠੋਕੇ ਹੋ ਕੇਂਦਰ ਦੇ। ਤੇ ਰਾਤ ਕਿਆ ਕਹਿੰਦੇ?
ਰਾਤ ਕਹਿੰਦੇ ਲੈ ਕੇ ਜਾਣਾ ਜੀ ਨਾਲ ਤੁਹਾਨੂੰ। ਮੈਂ ਕਿਹਾ ਮੇਰੇ ਤਾਂ ਮਾਤਾ ਜੀ ਸੀਰੀਅਸ ਆ ਜੀ, ਮੈਂ ਜਾ ਨਹੀਂ ਸਕਦਾ।
ਤੇ ਹੁਣ ਇਹ ਪੁਲਿਸ ਆਈ ਵੀ
ਸਵੇਰ ਦੇ ਲਾਏ ਹਾਂਜੀ, ਦੋ ਤਿੰਨ ਮੁਲਾਜ਼ਮ ਲਾਏ ਸੀ, ਇੱਕ ਤਾਂ ਚਲੇ ਗਿਆ।
ਕਿੰਨੇ ਆ ਬਾਹਰ ਬੰਦੇ ਖੜੇ ਕੋਈ ਬਣਾ, ਫਿਰ ਸ਼ੁਰੂ ਤੋਂ ਬਣਾਉਣੇ ਸ਼ੁਰੂ ਕਰ ਦੇ।
ਇਹ ਲੈ ਕੇ ਆਇਆ ਮਗਰੋਂ ਸਾਡੇ ਮੋਟਰਸਾਈਕਲ ਮੁਲਾਜ਼ਮ ਤਾਂ ਆਪਣੇ ਜੀ congress.
ਕਰਾਓ ਕਰਾਓ ਫਿਰ ਕਰਾ ਦੋ। ਮੇਰੇ ਨੂੰ ਕਾਹਨੂੰ ਕਹਿਣਾ, ਹਰੀ ਉਹਨੂੰ ਕਹਿ ਦੇ। ਹਾਂਜੀ,
ਉਹ ਕਹਿੰਦੇ ਜਸਵੀਰ ਸਾਹਿਬ ਨੂੰ ਕਹਿ ਦਿਓ।
ਥਾਣੇਦਾਰ ਕਿਸ ਤਰ੍ਹਾਂ ਖੜੇ ਆ?
ਮੈਂ ਕਰ ਲੈਂਦਾ।
ਤੁਸੀਂ ਸਾਡੇ ਸਰਪੰਚ ਨੂੰ ਘੇਰਿਆ ਹੋਇਆ। ਸਰਪੰਚ ਸਾਹਿਬ, ਇਹ ਘੇਰੀ ਖੜੇ ਤੁਹਾਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਜੀ ਸਵੇਰ ਦੇ।
ਰਾਤ ਵੀ ਪੁਲਿਸ ਆਈ ਸੀ?
ਰਾਤ ਵੀ 12 1 ਵਜੇ ਆਏ ਜੀ। ਉਹ ਕਹਿੰਦੇ ਲੈ ਕੇ ਜਾਣਾ ਨਾਲ ਅੱਜ।
ਅੱਛਾ, ਇੱਕ ਮਿੰਟ ਗੱਲ ਕਰ ਲਈ ਆਪਾਂ। ਤੇ ਰਾਤ ਕਿਆ ਕਹਿੰਦੇ ਸੀ?
ਰਾਤ ਕਹਿੰਦੇ ਲੈ ਕੇ ਜਾਣਾ ਜੀ ਨਾਲ ਤੁਹਾਨੂੰ। ਮੈਂ ਕਿਹਾ ਮੇਰੇ ਤਾਂ ਮਾਤਾ ਜੀ ਸੀਰੀਅਸ ਆ ਜੀ, ਮੈਂ ਜਾ ਨਹੀਂ ਸਕਦਾ।
ਤੇ ਹੁਣ ਇਹ ਪੁਲਿਸ ਆਈ ਵੀ
ਸਵੇਰ ਦੇ ਲਾਏ ਹਾਂਜੀ, ਦੋ ਤਿੰਨ ਮੁਲਾਜ਼ਮ ਲਾਏ ਸੀ, ਇੱਕ ਤਾਂ ਚਲੇ ਗਿਆ।
ਇਹ ਕਿੰਨੇ ਯਾਰ, ਤੁਸੀਂ ਕਾਹਦੇ ਵਾਸਤੇ ਰੋਕਿਆ ਵਾ?
ਇਹ ਤਾਂ ਵਿਚਾਰੇ ਮਜਬੂਰ ਆ ਜੀ।
ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਹੁਣ ਅਸੀਂ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ, ਜਿਹੜਾ ਕਿ ਪਿੰਡ ਅਕਲਪੁਰ ਹੈ, ਫਿਲੌਰ ਹਲਕੇ ਦਾ ਹੈ, ਜਲੰਧਰ ਲੋਕ ਸਭਾ 'ਚ ਪੈਂਦਾ, ਇੱਥੇ ਪਹੁੰਚੇ ਹੈ। ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ। ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਹਾਂ, ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ। ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ, ਆ ਪੁਲਿਸ ਖੜੀ ਹੈ ਤੇ ਇਹਨਾਂ ਨੂੰ ਘਰ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ। ਇੱਥੋਂ ਜਲੰਧਰ 50 ਕਿਲੋਮੀਟਰ ਹੈ, ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਪੂਰੇ ਹਲਕੇ ਦੇ ਵਿੱਚ ਕਿਸਾਨ ਲੀਡਰ ਨਜ਼ਰਬੰਦ ਹੈ, ਇੰਪਲਾਈਜ਼ ਲੀਡਰ ਨਜ਼ਰਬੰਦ ਹੈ। ਮੈਂ ਨਰਿੰਦਰ ਮੋਦੀ ਜੀ ਨੇ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਉਂਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਆ ਦੋਸ਼। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਤੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ, ਇਹ ਤਾਂ ਪੰਜਾਬ ਦੀ ਹੈ। ਤੁਹਾਡਾ ਕਿਸਾਨਾਂ ਦੇ ਨਾਲ ਕਿਆ ਬੈਰ ਹੈ? ਆਮ ਆਦਮੀ ਪਾਰਟੀ ਵਾਲਿਓ, ਮੈਨੂੰ ਦੱਸ ਤਾਂ ਦਿਓ ਕਿ ਤੁਹਾਡਾ ਕਿਸਾਨੀ ਨਾਲ ਕਿਆ ਬੈਰ ਹੈ? ਤੁਸੀਂ ਸਾਡੇ ਸਰਪੰਚ, ਨੰਬਰਦਾਰ, ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਜ਼ਰਬੰਦ ਕੀਤਾ ਵਾ। ਭਗਵੰਤ ਮਾਨ ਜੀ, ਜੇ ਪ੍ਰਧਾਨ ਮੰਤਰੀ ਜੀ ਇੰਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣ ਕਿ ਉਹਨਾਂ ਪਾਸ ਆਵੇ ਮਿਲਣ ਵਾਸਤੇ। ਉਹ ਘਰਾਂ 'ਚ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ, ਉਹ ਨਜ਼ਰਬੰਦੀ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ। ਇਸ ਕਰਕੇ ਅਸੀਂ ਇਸ ਗੱਲ ਦੀ ਘੋਰ ਨਿੰਦਿਆ ਕਰਦੇ ਹਾਂ। ਇਹ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਥ ਟੋਕੇ ਹੋ ਕੇਂਦਰ ਦੇ। ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ। ਇਹ ਕਿਸੇ ਤਰ੍ਹਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ, ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ। ਕਿਉਂਕਿ ਜੇ ਤਾਂ ਆ ਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨਜ਼ਰਬੰਦ ਕੀਤਾ ਹੁੰਦਾ, BSF ਹੁੰਦੀ, ਕੋਈ ਹੋਰ ਹੁੰਦਾ, ਫਿਰ ਵੱਖਰੀ ਗੱਲ ਸੀ। ਇਹ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨਜ਼ਰਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੇ। ਜਿੱਥੇ ਭਗਵੰਤ ਮਾਨ ਜਾਂਦੇ, ਉੱਥੇ ਫੌਜ ਲੱਗ ਜਾਂਦੀ ਹੈ। ਕਿਆ ਗੱਲ, ਤੁਹਾਨੂੰ ਕੀ ਤੋਂ ਖਤਰਾ ਬਈ? ਪ੍ਰਧਾਨ ਮੰਤਰੀ ਜੀ ਨੂੰ ਹੁਣ ਕਿਆ ਖਤਰਾ ਹੈ? ਜਲੰਧਰ ਆਏ ਹੈ, ਲੇਕਿਨ ਸਾਡੇ ਕਿਸਾਨ ਨਜ਼ਰਬੰਦ ਹੈ। ਇਸ ਗੱਲ ਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਬਹੁਤ ਧੰਨਵਾਦ।